ਹਾਂਜੀ ਨਮੋਦਰਨ ਜੀ ਅੱਜ ਆਪਾਂ ਸ਼ਰਾਬੀਆਂ ਵਾਸਤੇ ਬਹੁਤ ਹੀ ਇੱਕ ਵਧੀਆ ਤੁਹਾਨੂੰ ਨੁਕਤਾ ਦੱਸਣ ਲੱਗੇ ਆ ਇਹ ਕੋਈ ਟੋਟਕਾ ਨਹੀਂ ਹੈ ਇਹ ਇੱਕ ਨੁਕਤਾ ਦੇਖੋ ਜਿਹੜੇ ਸ਼ਰਾਬੀ ਹੁੰਦੇ ਨੇ ਜਾਂ ਫਿਰ ਕੋਈ ਵੀ ਬੰਦਾ ਨਸ਼ਾ ਕਰਨ ਵਾਲਾ ਜੇ ਤਾਂ ਉਹ ਛੱਡਣ ਲਈ ਤਿਆਰ ਫੇਰ ਤਾਂ 100% ਗਾਰੰਟੀ ਹੈ ਅਗਰ ਉਹ ਨਹੀਂ ਤਿਆਰ ਬੇ ਜਾਣੀ ਉਹਦਾ ਮਨ ਬਿਲਕੁਲ ਨਹੀਂ ਕਰਦਾ ਫਿਰ ਇਹ ਜਿਹੜੇ ਆਪਾਂ ਤੁਹਾਨੂੰ ਦੱਸਣ ਲੱਗੇ ਆ ਇਹ 70 ਤੋਂ 80% ਤੱਕ ਅਸਰ ਕਰੂ ਜਾਣੇ ਬੰਦਾ ਘਟ ਵੀ ਜਾਊ ਤੇ ਹੌਲੀ ਹੌਲੀ ਉਹਦਾ ਮਨ ਬਣ ਵੀ ਸਕਦਾ ਜੇ ਉਹ ਆਪ ਹਮੇ ਹੀ ਭਰਦਾ ਵੀ ਛੁੱਟ ਨਹੀਂ ਚਾਹੁੰਦਾ ਸ਼ਰਾਬ ਜਾਂ ਕੋਈ ਵੀ ਨਸ਼ਾ ਤਾਂ ਛੁੱਟਦਾ ਨਹੀਂ ਫਿਰ 100% ਫਾਇਦਾ ਕੋਈ ਇਹਨੇ ਅਸਰ ਤਾਂ ਕਰਨਾ ਨਾਲੇ ਇਹਨੇ ਲਿਵਰ ਠੀਕ ਕਰਨਾ ਕਈ ਲੋਕ ਇਹ ਵੀ ਕਹਿ ਦਿੰਦੇ ਨੇ ਬੀ ਜੈਸੀ ਇਹ ਦਵਾਈ ਵੀ ਲਈ ਜਾਈ ਜੀ ਨਾਲ ਤੇ ਸ਼ਰਾਬ ਵੀ ਪੀ ਜਾਈਏ ਫੇ ਸਾਡਾ ਲਿਵਰ ਵੀ ਬਚਿਆ ਰਹੂ ਨਹੀਂ ਕਿਸੇ ਨੇ ਆਧਾਰਨ ਦੇ ਤੌਰ ਤੇ ਸ਼ਰਾਬੀ ਨੂੰ ਕਿਹਾ ਵੀ ਲਿਆ ਤੈਨੂੰ ਸ਼ਰਾਬ ਦੇ ਨੁਕਸਾਨ ਦਸੀਏ ਉਹਨਾਂ ਨੇ ਇੱਕ ਕਾਲਜ ਸ਼ਰਾਬ ਪਾਈ ਤੇ ਵਿੱਚ ਕੋਈ ਕੀੜਾ ਮਕੌੜਾ ਵਿਚ ਛੜਤਾ ਤੇ ਉਹ ਮਰ ਗਿਆ ਇਹ ਜਿਹੜੇ ਨਸ਼ਾ ਖਾਣ ਵਾਲੇ ਹੁੰਦੇ ਨੇ ਇਹਨਾਂ ਦਾ ਦਿਮਾਗ ਸ਼ਰਾਰਤੀ ਹੁੰਦਾ ਹੈ ਕੰਦਾ ਲਾ ਦੇਖ ਲੈ ਦੇਖ ਲੈ ਦੇਖ ਲੈ ਕੀੜਾ ਮਰ ਗਿਆ ਇੱਕ ਨੇ ਕਹਿੰਦਾ ਮੇਰੇ ਪੇਟ ਦੇ ਕੀੜੇ ਮਾਰ ਦੀਆ ਸ਼ਰਾਬ ਮੈਂ ਤਾਂ ਤਾਂ ਪੀਣਾ ਦੇਖੋ ਇਹੋ ਜਿਹਾ ਕਈ ਉਦਾਹਰਨਾਂ ਨੇ ਪਰ ਆਪਾਂ ਵੀਡੀਓ ਨਾਲ ਲੰਬੀ ਜਾਂਦੇ ਹਾਂ ਤੁਹਾਨੂੰ ਛੇਤੀ ਹੀ ਦੱਸ ਦੰਨੇ ਇੱਕ ਨਹੀਂ ਤੇ ਚਲੋ ਜਿਨ੍ਹਾਂ ਦੇ ਘਰੇ ਸ਼ਰਾਬੀ ਹੁੰਦੇ ਨੇ ਤਾਂ ਉਹਨਾਂ ਨੂੰ ਪਤਾ ਹੁੰਦਾ ਵੀ ਬਹੁਤ ਔਖਾ ਹੁੰਦਾ ਸ਼ਰਾਬੀ ਕੋਈ ਵੀ ਕਿਸੇ ਵੀ ਕਿਸਮ ਦੀ ਇਨਸਾਨ ਚਰਾਬ ਪੀਂਦਾ ਪਹਿਲ ਤਾਂ ਤੁਸੀਂ ਇਹਨੂੰ ਇਹ ਸਮਝੋ ਤਿਆਰ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸੁਭਾਜ ਸਮਝਾ ਦਿੰਨੀ ਆ ਵੀ ਇਨਸਾਨ ਤਿੰਨ ਟਾਈਮ ਰੋਟੀ ਖਾਂਦਾ ਤਾ ਰੋਟੀ ਖਾਣ ਤੋਂ ਪਹਿਲਾਂ ਇੱਕ ਚਮਚਾ ਦੇਣਾ ਇਹਦਾ ਕੋਈ ਇਹ ਨਾ ਲੈ ਜਾਵੀਂ ਇਹ ਕੋਈ ਟੋਟਕਾ ਵਾ ਟੋਟਕਾ ਨਹੀਂ ਹੈ ਕਿ ਇੱਕ ਆਧਾਰਨ ਦਾ ਤੌਰ ਤੇ ਤੁਹਾਨੂੰ ਛੋਟੇ ਜੀ ਇੱਕ ਘਰ ਬਣਾਉਣ ਵਾਸਤੇ ਸਮਝ ਲਓ ਵੀ ਕਾੜਾ ਵਾ ਜਿਹੜਾ ਬਣਾ ਕੇ ਤੁਸੀਂ ਦੇਣਾ ਤੁਸੀਂ ਕੀ ਕਰਨਾ ਅੱਧਾ ਕਿਲੋ ਅਜਮੈਣ ਲੈਣੀ ਆ ਉਹਦੇ ਵਿੱਚ 4 ਕਿਲੋ ਪਾਣੀ ਪਾਉਣਾ 4 ਕਿਲੋ ਪਾਣੀ ਪਾ ਕੇ ਰੋ ਇੰਨਾ ਕਰੰਨਣਾ ਨਾ ਜਿਹੜਾ ਉਹ ਸਵਾ ਕਿਲੋ ਰਹਿ ਜਵੇ ਸਵਾ ਕਿਲੋ ਕਿਲੋ ਇੰਨਾ ਰਹਿ ਉਸ ਫਿਰ ਉਹਨੂੰ ਕਿਸੇ ਚੁੰਨੀ ਚ ਪਾ ਕੇ ਨਿਚੋੜ ਕੇ ਕੁੱਟ ਕੇ ਪੁੰਨ ਲੈਣਾ ਤੇ ਉਹਨੂੰ ਇੱਕ ਠੰਡਾ ਹੋਏ ਤੇ ਬੋਤਲ ਭਰ ਲੈਣੀ ਹੈ ਇਹ ਕਾੜਾ ਤਿਆਰ ਹੋ ਗਿਆ ਤੁਹਾਡਾ ਜਿਹੜਾ ਸ਼ਰਾਬੀ ਨੂੰ ਦੇਣਾ ਵਾ ਤੇ ਦਿਨੇ ਟਾਈਮ ਖਾਣਾ ਖਾਣ ਤੋਂ ਬਾਅਦ ਦੇਣਾ ਹੈ ਹੋਰ ਇਹ ਜਿਹੜਾ ਲੀਵਰ ਆ ਉਹਨੂੰ ਵੀ ਬਹੁਤ ਵਧੀਆ ਰਹਿੰਦੀ ਹੈ ਇਹ ਚੀਜ਼ ਤੇ ਜਿਹੜੀ ਨੇਸਤੇ ਵਗਾਰਾ ਪੈਂਦੀ ਹੈ ਇਨਸਾਨ ਨੂੰ ਉਹ ਵੀ ਘੱਟ ਪੈਂਦੀ ਹੈ ਇਹਦੇ ਨਾਲ ਬਸ ਜੇ ਤਾਂ ਇਨਸਾਨ ਆਪ ਦੇ ਆਪ ਰਾਜੀ ਹੈ ਫੇਰ ਤਾਂ ਸਮਝੋ ਵੀ 100% ਗਾਰੰਟੀ ਆਈ ਹੈ ਇਹ ਚੀਜ਼ ਆ ਅਗਰ ਆਪ ਨਹੀਂ ਛੱਡਣੀ ਚਾਹੁੰਦਾ ਤੁਸੀਂ ਚੋਰੀ ਤੇ ਦਾਂ ਚ ਪਾਤਾ ਕਦੇ ਵੀ ਮੈਂ ਕਦੇ ਕਿਵੇਂ ਫੇਰ ਇਹ 40 50% ਹੀ ਫਾਇਦਾ ਕਰੋ ਸਰਗਟ ਵੀ ਛੁੱਟਦੀ ਹੈ ਨਾ ਜਰਦਾ ਵੀ ਛੁੱਟਦਾ ਕੋਈ ਵੀ ਮੈਡੀਕਲ ਨਸ਼ਾ ਜੇ ਇਨਸਾਨ ਛੱਡਣਾ ਚਾਹੁੰਦਾ ਤਾ ਇਹਦੇ ਨਾਲ 100% ਗਰੰਟੀ ਆ ਅਗਰ ਤੁਸੀਂ ਇਹਨੂੰ ਪੜਦੇ ਛੱਡਦੇ ਨਾ ਦਿੰਦੇ ਹੋ ਜਾਂ ੱੱੱਕੇ ਨਾ ਦਿੰਦੇ ਹੋ ਫਿਰ ਇਹ ਸਿਰਫ 70% ਪੈਦਾ ਕਰੋ ਕਿਉਂਕਿ ਉਹਦਾ ਆਪਦਾ ਮਨ ਹੀ ਨਾ ਹੈਗਾ ਇਹਨਾਂ ਦੇ ਮਨ ਹੀ ਛੱਡਣ ਨੂੰ ਤਿਆਰ ਹੁੰਦੇ ਇਹ ਚੀਜ਼ਾਂ ਮਰ ਜਾਂਦੇ ਨੇ ਪਰ ਇਹ ਪਰ ਇਹ ਨਸ਼ਾ ਨਹੀਂ ਛੱਡਦੇ ਇਹ ਸਾਡੇ ਪੰਜਾਬ ਨੂੰ ਇੱਕ ਕਲੰਕ ਕੋੜ ਲੱਗਿਆ ਬਾਹਰल्या ਸਟੇਟਾਂ 'ਚ ਦੇਖਿਆ ਕੋਈ ਵੀ ਟੀਕਾ ਲਾ ਕੇ ਮਰ ਗਿਆ ਰਾਜਸਥਾਨ ਤੋਂ ਸ਼ੁਰੂ ਹੋ ਜੋ ਹਰਿਆਣਾ ਤੋਂ ਸ਼ੁਰੂ ਹੋ ਜੋ यूपी बिहार बंगाल ਸਾਡੇ ਸਾਰੇ ਰਿਸ਼ਤੇਦਾਰੀ ਨੇ ਕੋਈ ਕਦੇ ਮੈਂ ਇਹ ਨਹੀਂ ਸੁਣਿਆ ਵੀ ਟੀਕਾ ਲਾ ਕੇ ਨੌਜਵਾਨ ਮਰ ਗਿਆ ਆਪਣੇ ਕੋਈ ਬਾਥਰੂਮ ਚ ਮਰ ਗਿਆ ਕੋਈ ਖੇਤ ਗਿਆ ਮਰ ਗਿਆ ਕੋਈ ਮੋਟਰ ਦੇ ਕੋਠੇ ਤੇ ਮਰ ਗਿਆ ਕੋਈ ਰਸਤੇ ਚ ਮਰ ਗਿਆ ਉਹ ਕੋਈ ਸੜਕ ਤੇ ਪਿਆ ਦੇਖਦੇ ਨਾ ਨੇ ਦਿੱਲੀ ਇਹ ਸਾਡੇ ਪੰਜਾਬ ਦੇ ਵਿੱਚ ਹੀ ਕਿਉਂ ਹੋ ਰਿਹਾ ਏ ਕਣ ਸਮਝੋ ਭਾਈ ਨੌਜਵਾਨੋ ਸਮਝੋ ਇਹ ਤੁਹਾਡਾ ਪੰਜਾਬ ਖਤਮ ਹੋ ਰਿਹਾ ਨਸ਼ਿਆਂ ਨੂੰ ਤਿਆਗੋ ਆਪਣੀ ਜ਼ਿੰਦਗੀ ਸੰਭੋ ਬਾਰ ਬਾਰ ਨਹੀਂ ਮਿਲਣੀ ਤੁਸੀਂ ਨਿਗਾ ਮਾਰੋ ਬਾਹਰਲੇ ਸਟੇਟਾਂ ਚ ਕਿਉਂ ਨਹੀਂ ਹੋ ਰਿਹਾ ਕੰਮ ਸਾਡੇ ਪੰਜਾਬ ਚ ਸਾਰੇ ਕੰਮ ਕਿਉਂ ਹੋ ਰਹੇ ਨੇ ਦੁਨੀਆ ਭਰ ਦੇ ਬਾਹਰ ਕਿਤੇ ਨੌਜਵਾਨ ਨਹੀਂ ਰਾਜਸਥਾਨ ਕਿੱਡੀ ਕਿ ਦੂਰ ਆ ਕਦੇ ਸੁਣਿਆ ਵੀ ਕੋਈ ਨੌਜਵਾਨ ਮੁੰਡਾ ਟੀਕਾ ਲਾ ਕੇ ਮਰ ਗਿਆ ਹਰਿਆਣੇ ਚ ਸੁਣਿਆ ਕੋਈ ਯੂਪੀ ਚ ਸੁਣਿਆ ਕੋਈ ਬੰਗਾਲ ਬਿਹਾਰ ਹੋਰ ਕਿੰਨੇ ਸਟੱਟਾਂ ਨੇ ਕਦੇ ਸੁਣਿਆ ਕੋ ਟੀਕਾ ਲਾ ਕੇ ਮਰ ਗਏ ਪੰਜਾਬ ਜੀ ਕਿਉਂ ਮਰਦੇ ਨੇ ਪੰਜਾਬ ਨੂੰ ਬਰਬਾਦੀ ਦੇ ਰਸਤੇ ਤੇ ਤੋਰਨ ਕਰਕੇ ਪੰਜਾਬ ਨਾਲ ਇਹ ਸਭ ਕੁਝ ਹੋ ਰਿਹਾ ਸਮਝੋ ਮੈਂ ਆਪਣੇ ਬੱਚਿਆਂ ਨੂੰ ਵੀ ਹੱਥ ਵਨ ਕੇ ਬੇਨਤੀ ਕਰਨੀ ਆ ਸਮਝੋ ਛੱਡੋ ਇਹ ਨਸ਼ਾ ਤਿਆਗੋ ਆਪਦਾ ਪੰਜਾਬ ਸੰਭੋ ਪੰਜਾਬ ਥੋੜਾ ਪੰਜਾਬ ਉੱਜੜ ਗਿਆ